ਇੱਥੇ ਹੀ ਖੜੀਆਂ ਹੁੰਦੇ ਆਪੇ ਬਚਾ ਕੇ ਬੰਨ੍ਹਦੀ ਆ।
ਆਓ ਜੀ, ਬੁਲਾਓ।
ਆਜੋ ਆਜੋ ਸੂਬੇਦਾਰ ਸਾਹਿਬ, ਆਜੋ।
ਆਜੋ ਆਜੋ।
ਸੂਬੇਦਾਰ ਸਾਹਿਬ ਨੂੰ
ਇੱਧਰ ਸਾਈਡ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇੱਥੇ ਹੀ ਆ ਜਾਓ ਨਾਲ, ਆਪਾਂ ਫੋਟੋ ਕਰਾਂਗੇ।
ਆ ਮਲਾਗਰ ਨੂੰ ਬੁਲਾਓ, ਮਲਾਗਰ।
ਆਜੋ ਮਲਾਗਰ ਸਿੰਘ ਜੀ।
ਮਲਾਗਰ, ਮਲਾਗਰ ਨੂੰ ਬੁਲਾਓ ਨਾਲੇ ਫੌਜੀ ਨੂੰ। ਮਲਾਗਰ ਨੂੰ ਬੁਲਾਓ।
ਆਜੋ ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਆਜੋ।
ਕੋਈ ਨਾ, ਕੁਛ ਨਹੀਂ ਹੁੰਦਾ ਤੇਰਾ। ਬੋਲੇ ਸੋ ਨਿਹਾਲ।
ਆਜੋ ਜੀ।
ਆਜੋ, ਕੋਈ ਮਾਤਾ ਹੈਗੀ ਇੱਧਰੋਂ
ਆਪਾਂ ਤਾਂ ਬਹੁਤ ਟਾਈਮ ਦੇ ਹੋਏ ਆ।
ਨਾਲ ਹੀ ਆਓ।
ਇਹਨਾਂ ਨੂੰ ਆ ਫੌਜੀ ਦੇ ਘਰ ਵਾਲੀ ਨੂੰ ਲਿਆਣਾ ਹੈ।
ਲੰਘ ਜਾਓ ਜੀ ਗਾਂਹ।
ਇਹਨਾਂ ਨੂੰ ਲਿਆ ਬੁਲਾਉਂਗੀ ਇਹ ਕੁੜੀਓ।
ਆਜੋ ਭਾਈ, ਆਜੋ ਆਜੋ
ਵੀਰੇ ਬੜਾ ਪਿੱਛੇ ਆ ਜਾਓ।
ਮੈਂ ਜਹਾਂਗੀਰ ਵਾਲਾ ਤਾਂ।
ਤੁਸੀਂ ਚਲੋ, ਮੈਂ ਆਉਣਾ।
ਬਾਬਾ ਜੀ।
ਮੈਂ ਸੋਨੀ ਆਉਣਾ।
ਬਾਬਾ ਜੀ ਬਾਬਾ ਜੀ।
ਆਜੋ ਚੇਅਰਮੈਨ ਸਾਹਿਬ। ਆਜੋ ਆ ਜਾਓ ਮਾਤਾ ਜੀ। ਚਲੋ ਬਸ।
ਪਰਿਵਾਰ ਵਿੱਚ ਵਾਧਾ ਹੋਇਆ, ਇਸ ਖੁਸ਼ੀ ਦੇ ਮੌਕੇ ਤੇ ਦੋ ਸ਼ਬਦ।
ਹਾਂਜੀ, ਅੱਜ ਜਹਾਂਗੀਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਵਾ ਸਿੰਘ ਗਿੱਲ ਜੀ, ਜਿਹੜੇ ਕਿ ਸਾਬਕਾ ਸਰਪੰਚ ਨੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਬੜੀ ਖੁਸ਼ੀ ਦੀ ਗੱਲ ਆ ਔਰ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਚਟਾਨ ਵਾਂਗ ਖੜਾਂਗੇ। ਸਾਡੇ ਭਰਾ ਬਣ ਕੇ ਪਿੰਡ ਦੇ ਵਿੱਚ ਵਿਚਰਨਗੇ ਅਤੇ ਆਮ ਆਦਮੀ ਪਾਰਟੀ ਦੇ ਨਾਲ ਲੋਕਾਂ ਨੂੰ ਜੋੜਾਂਗੇ ਔਰ ਅਸੀਂ ਆਪਣੇ ਪਿੰਡ ਦਾ ਵਿਕਾਸ ਵੱਧ ਤੋਂ ਵੱਧ ਕਰਾਂਗੇ। ਮੈਨੂੰ ਖੁਸ਼ੀ ਹੈ ਕਿ ਅੱਜ ਸਾਡਾ ਜਿਹੜਾ ਪਰਿਵਾਰ ਹੈ ਉਹਦੇ ਵਿੱਚ ਹੋਰ ਵੀ ਵਾਧਾ ਹੋਇਆ ਅਤੇ ਇਸ ਤੋਂ ਵੱਧ ਖੁਸ਼ੀ ਹੈ ਕਿ ਅਸੀਂ ਜਿਹੜੀਆਂ ਜਿਮਨੀ ਚੋਣਾਂ ਸੀ, ਤਿੰਨ ਚੋਣਾਂ ਦੇ ਵਿੱਚ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਜੋ ਸਰਬ ਕਲਿਆਣਕਾਰੀ ਲੋਕ ਹਿੱਤਕਾਰੀ ਜੋ ਕੰਮ ਚੱਲ ਰਹੇ ਆ, ਉਹਦੇ ਨਾਲ ਲੋਕ ਬੜੇ ਖੁਸ਼ ਨੇ। ਔਰ ਦੇਖੋ, ਇੱਥੇ ਬਿਲਕੁਲ ਨੇੜੇ ਬਿਲਾਸਪੁਰ ਦੇ ਵਿੱਚ ਮੁਹੱਲਾ ਕਲੀਨਿਕ ਬਣਾਇਆ ਹੋਇਆ, ਜਿੱਥੇ ਹਰ ਤਰ੍ਹਾਂ ਦੀ ਦਵਾਈ ਮਿਲਦੀ ਹੈ, ਹਰ ਤਰ੍ਹਾਂ ਦਾ ਟੈਸਟ ਹੁੰਦਾ, ਹਰੇਕ ਤਰ੍ਹਾਂ ਦੀ ਕੋਈ ਵੀ ਬੰਦਾ ਉੱਥੇ ਜਾਵੇ, ਉੱਥੇ ਬਿਲਕੁਲ ਫ੍ਰੀ ਸਾਰਾ ਇਲਾਜ ਲੋਕਾਂ ਦਾ ਹੁੰਦਾ ਅਤੇ ਇਹੀ ਜਿਹੜਾ ਹੈਗਾ ਸਰਕਾਰਾਂ ਦਾ ਅਸਲੀ ਫਰਜ਼, ਮੁੱਢਲਾ ਫਰਜ਼ ਹੈ।
ਤੇ ਇੱਕ ਸਰ ਕੁਐਸਚਨ ਹੋਰ ਹੈ, ਪਿੰਡ ਕਢਾਣੀ ਖੁਰਦ ਦੇ ਵਿੱਚ ਇੱਕ ਸੜਕ ਬਣਾਈ ਗਈ ਹੈ ਅਤੇ ਉਹ ਸੜਕ ਪਿੰਡ ਦੇ ਲੋਕਾਂ ਦੁਆਰਾ ਕਰਾਹ ਲਗਾ ਕੇ ਵਾਹ ਦਿੱਤੀ ਗਈ ਹੈ ਪੂਰ ਕੁਆਲਿਟੀ ਕਰਕੇ, ਉਸ ਬਾਰੇ ਕੀ ਕਹੋਗੇ?
ਇਹ ਚੈੱਕ ਕਰਾਵਾਂਗੇ, ਜੇ ਇਹਦੀ ਜਾਂਚ ਹੋਊਗੀ। ਜੇ ਕੋਈ ਹਜੇ ਮੇਰੇ ਧਿਆਨ 'ਚ ਨਹੀਂ ਆਈ ਗੱਲ, ਜੇ ਕੋਈ ਗੱਲ ਇੱਦਾਂ ਦੀ ਹੈਗੀ ਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਕੋਈ ਵੀ ਜਿਹੜਾ ਹੈਗਾ ਇਹਦੇ ਖਿਲਾਫ ਜੇ ਕੋਈ ਇੱਦਾਂ ਦੀ ਕੋਈ ਗੱਲ ਆਉਂਦੀ ਆ, ਅਸੀਂ ਉਹਨੂੰ ਚੈੱਕ ਕਰਾਵਾਂਗੇ। ਕੋਈ ਵੀ ਜਿਹੜਾ ਅਧਿਕਾਰੀ ਆ, ਜੇ ਉਹਦੇ 'ਚ ਦੋਸ਼ੀ ਪਾਇਆ ਗਿਆ, ਬਖਸ਼ਿਆ ਨਹੀਂ ਜਾਊਗਾ।
ਦੋਰਾਹਾ ਸਿਵਲ ਹਸਪੀਟਲ ਕਦੋਂ ਖੋਲ੍ਹਣ ਜਾ ਰਹੇ ਹੋ?
ਦੇਖੋ, ਸਰਕਾਰ ਦੇ ਕੋਲ ਜਿਹੜਾ ਹੈਗਾ ਜਿਹੜੀ ਸੈਂਟਰ ਵੱਲੋਂ ਜਿਵੇਂ ਕਹਿ ਲਈਏ ਹੈਲਥ ਮਿਸ਼ਨ ਦਾ ਕਈ ਸੌ ਕਰੋੜ ਰੁਪਈਆ ਪੈਂਡਿੰਗ ਪਿਆ ਵਾ, ਸੈਂਟਰ ਸਾਡੇ ਉਹ ਪੈਸੇ ਨਹੀਂ ਦੇ ਰਹੀ। ਔਰ ਜਦੋਂ ਸੈਂਟਰ ਤੋਂ ਗ੍ਰਾਂਟ ਆਉਂਦੀ ਆ, ਕਿਉਂਕਿ ਜਿਹੜੇ ਸਾਡੇ ਕਾਫੀ ਸਾਰੇ ਕੰਮ ਨੇ, ਤੁਹਾਨੂੰ ਪਤਾ ਕਿ ਹੈਲਥ ਮਿਸ਼ਨ ਦੇ ਪੈਸੇ ਰੁਕੇ ਹੋਏ ਨੇ, ਸਾਡੇ ਰੋਡਸ ਦੇ ਪੈਸੇ ਰੁਕੇ ਹੋਏ ਨੇ, ਸਾਨੂੰ ਐਤਕੀ ਤੁਸੀਂ ਦੇਖੋਗੇ ਕਿਸਾਨਾਂ ਦੀ ਜੀਰੀ ਆ, ਉਹਦੇ ਲਈ ਵੀ ਕੇਂਦਰ ਨੇ ਪੈਸੇ ਰੋਕੇ ਨੇ। ਸਾਡੇ ਨਾਲ ਪੈਰ ਪੈਰ 'ਤੇ ਧੱਕੇ ਹੋ ਰਹੇ ਨੇ। ਇਹਨਾਂ ਧੱਕਿਆਂ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਲੋਕਾਂ ਲਈ ਕੰਮ ਕਰ ਰਹੀ ਆ, ਲੋਕਾਂ 'ਚ ਵਿਚਰ ਰਹੀ ਆ। ਅਸੀਂ ਚਾਹੇ ਕੇਂਦਰ ਨੇ ਸਾਡੀ ਜਿੰਨੀ ਮਰਜ਼ੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨੂੰ ਦਬਾਈਏ, ਪਰ ਫਿਰ ਵੀ ਅਸੀਂ ਜੀਰੀ ਦਾ ਇੱਕ ਇੱਕ ਦਾਣਾ ਚੱਕਣ ਦੀ ਕੋਸ਼ਿਸ਼ ਕੀਤੀ ਆ ਅਤੇ ਉਹ ਵੀ ਜਿਹੜੇ ਕੰਮ ਨੇ, ਜਦੋਂ ਕੇਂਦਰ ਸਰਕਾਰ ਵੱਲੋਂ ਉਹਨਾਂ ਪੈਸਿਆਂ ਦੀ ਗ੍ਰਾਂਟ ਆਊਗੀ ਅਤੇ ਉਸ ਤੋਂ ਬਾਅਦ ਉਹ ਜਿਹੜੇ ਕੰਮ ਨੇ ਹੋਣਗੇ।
ਧੰਨਵਾਦ।
ਮੇਰਾ ਮੇਵਾ ਸਿੰਘ ਗਿੱਲ, ਸਾਬਕਾ ਸਰਪੰਚ ਜਹਾਂਗੀਰ।
ਕਿੰਨੇ ਪਰਿਵਾਰ ਅੱਜ ਆਮ ਆਦਮੀ ਪਾਰਟੀ ਦੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ 'ਚ ਸ਼ਾਮਲ ਹੋਏ ਨੇ?
ਅੱਜ ਦੇਖੋ, ਸਰਕਾਰਾਂ ਤੋਂ ਪ੍ਰਭਾਵਿਤ ਹੋ ਕੇ ਦਰਜਨ ਤੋਂ ਵੱਧ ਲੋਕ ਇਹਨਾਂ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਸ਼ਾਮਲ ਹੋਏ ਨੇ। ਮੈਂ ਇਸ ਲਈ ਹੋਇਆ ਕਿਉਂਕਿ ਸਰਕਾਰਾਂ ਤੋਂ ਮੈਂ ਵੀ ਪ੍ਰਭਾਵਿਤ ਹਾਂ, ਕੰਮਕਾਰਾਂ ਤੋਂ। ਇਹਨਾਂ ਨੇ ਹਰ ਵਰਗ ਦੀ 24 ਘੰਟੇ ਬਿਜਲੀ, 300 ਯੂਨਿਟ ਫ੍ਰੀ ਕੀਤੀ ਆ। ਸਾਨੂੰ ਇਹ ਬਹੁਤ ਵੱਡੀ ਇਹਨਾਂ ਦੀ ਦੇਣ ਆ। ਹੋਰ ਵੀ ਕੰਮਾਂ ਕਾਰਾਂ ਦੀ ਇਹਨਾਂ ਤੋਂ ਸਾਨੂੰ ਆਸ ਆ, ਜਿਹੜੇ ਵੱਧ ਤੋਂ ਵੱਧ ਕਰਨਗੇ। ਇਹਨਾਂ ਦੀ ਨੀਤੀਆਂ ਦੇ ਨਾਲ ਅਸੀਂ ਵੀ ਚੱਲਾਂਗੇ।
ਠੀਕ ਹੈ ਜੀ, ਧੰਨਵਾਦ।
Thank.